ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਹੁੰਚ ਗਏ ਜੀ ਅਨੰਦਪੁਰ ਸਾਹਿਬ। ਇਹ ਗੁਰੂ ਕਾ ਲਾਹੌਰ ਵਾਲੀ ਵੀਡੀਓ ਦਾ ਸੈਕੰਡ ਪਾਰਟ ਹੈ ਜੀ। ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਿਆ, ਲੰਗਰ ਛਕਿਆ ਤੇ ਉਸ ਤੋਂ ਬਾਅਦ ਅਸੀਂ ਵਿਰਾਸਤ ਏ ਖਾਲਸਾ ਦੇਖਣ ਗਏ। ਤੇ ਇਹ ਮੇਰਾ ਛੋਟਾ ਜਿਹਾ ਭਤੀਜਾ ਹੈ ਜੀ, ਇਹਨੂੰ ਅਸੀਂ ਵਿਰਾਸਤ ਏ ਖਾਲਸਾ ਦਿਖਾਉਣ ਲਈ ਲੈ ਕੇ ਆਏ ਹਾਂ ਜੀ। ਤੇ ਉੱਥੇ ਵੀਡੀਓ ਬਣਾਉਣਾ ਅਲਾਊਡ ਨਹੀਂ ਸੀ ਜੀ ਬਿਲਕੁਲ ਵੀ। ਤੇ ਇਹ ਛੋਟੇ ਜਿਹੇ ਭਤੀਜੇ ਕਰਕੇ ਅਸੀਂ ਇਹਦੇ ਲਈ ਯਾਦਗਾਰ ਰੱਖਣ ਲਈ ਇਸ ਕਰਕੇ ਛੋਟੇ ਛੋਟੇ ਕਲਿੱਪ ਬਣਾਏ ਨੇ ਜੀ। ਤੇ ਇੱਕ ਛੋਟੀ ਜਿਹੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ। ਤੇ ਅਸੀਂ ਪਹੁੰਚ ਗਏ ਜੀ ਵਿਰਾਸਤ ਏ ਖਾਲਸਾ ਦੇ ਅੰਦਰ। ਸਭ ਤੋਂ ਪਹਿਲਾਂ ਅਸੀਂ ਪਰਚੀਆਂ ਲਈਆਂ ਜੀ, ਉਹਨਾਂ ਨੇ ਪਰਚੀ ਕੱਟੀ। ਵੈਸੇ ਇੱਥੇ ਫ੍ਰੀ ਪਰਚੀ ਹੁੰਦੀ ਹੈ ਜੀ ਤੇ ਕੋਈ ਇੱਥੇ ਚਾਰਜਸ ਨਹੀਂ ਲੱਗਦਾ। ਜੇ ਕਿਸੇ ਨੇ ਆਉਣਾ ਹੋਵੇ ਤਾਂ ਕੋਈ ਆਪਾਂ ਨੂੰ ਚਾਰਜਸ ਨਹੀਂ ਜੀ ਲੱਗਦਾ, ਸਿਰਫ ਆਪਾਂ ਨੂੰ ਪਾਰਕਿੰਗ ਦਾ ਹੀ ਚਾਰਜ ਲੱਗੇਗਾ, ਉਹ ਵੀ 20 ਜਾਂ 30 ਰੁਪਏ ਚਾਰਜਸ ਲੱਗਦਾ ਹੈ। ਤੇ ਲਓ ਜੀ, ਇਹ ਆਪਾਂ ਐਂਟਰ ਕਰ ਗਏ ਅੰਦਰ ਜੀ। ਪਹਿਲਾਂ ਇੱਥੇ ਚੈੱਕ ਹੁੰਦਾ ਹੈ ਜੀ, ਉਸ ਤੋਂ ਬਾਅਦ ਇਹ ਅੰਦਰ ਜਾਣ ਦਿੰਦੇ ਨੇ ਜੀ। ਤੇ ਇੱਥੇ ਦਾ ਵਿਊ ਤੇ ਇੱਥੇ ਦਾ ਮਾਹੌਲ ਮੈਨੂੰ ਵਧੀਆ ਲੱਗਿਆ, ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜੀ। ਤੇ ਬਹੁਤ ਖੂਬਸੂਰਤ ਜਿਹਾ ਮਾਹੌਲ ਸੀਗਾ ਤੇ ਥੋੜ੍ਹੀ ਬਹੁਤ ਬੱਚਿਆਂ ਨੇ ਮਸਤੀ ਕੀਤੀ ਜੀ, ਕਿਉਂਕਿ ਬਹੁਤ ਟਾਈਮ ਤੋਂ ਅਸੀਂ ਗਏ ਨਹੀਂ ਸੀਗੇ ਜੀ, ਇਸ ਕਰਕੇ ਤੇ ਬੱਚਿਆਂ ਦਾ ਪੜ੍ਹਾਈ ਕਰਕੇ ਟਾਈਮ ਨਹੀਂ ਸੀ ਜੀ ਲੱਗਦਾ। ਤੇ ਉੱਥੇ ਦਾ ਵਿਊ ਦਾ ਇਹ ਲੇਕ ਬਣੀ ਹੋਈ ਹੈ ਜੀ ਅੰਦਰ, ਕਿੰਨੀ ਵਧੀਆ ਲੱਗਦੀ ਹੈ ਜੀ। ਦੇਖੋ ਬਾਹਰੋਂ ਤੁਸੀਂ ਦੇਖਣ ਲਈ ਤੇ ਥੋੜ੍ਹਾ ਜਿਹਾ ਬਾਹਰ ਦਾ ਮਾਹੌਲ ਹੀ ਲੱਗਦਾ ਹੈ ਜੀ, ਜਿਵੇਂ ਆਪਾਂ ਬਾਹਰ ਆ ਗਏ ਹਾਂ ਜੀ। ਤੇ ਇਹ ਮੇਰੀ ਛੋਟੀ ਸਿਸਟਰ ਹੈ ਜੀ, ਇਹਨਾਂ ਦੀ ਵੇਟ ਕਰਦੇ ਸੀਗੇ, ਇਹ ਵੀ ਪਹੁੰਚ ਗਏ ਨੇ। ਤੇ ਹੁਣ ਅਸੀਂ ਲਿਫਟ ਦੇ ਵਿੱਚ ਉੱਪਰ ਜਾ ਰਹੇ ਹਾਂ ਜੀ, ਕਿਉਂਕਿ ਮੇਰੀ ਮੰਮਾ ਤੋਂ ਚੜ੍ਹਿਆ ਨਹੀਂ ਸੀ ਜਾ ਰਿਹਾ, ਇਸ ਕਰਕੇ ਅਸੀਂ ਲਿਫਟ ਦੇ ਵਿੱਚ ਗਏ। ਤੇ ਉੱਪਰ ਦਾ ਮਾਹੌਲ ਦੇਖੋ ਕਿੰਨਾ ਖੂਬਸੂਰਤ ਹੈ ਜੀ। ਤੇ ਜਿਨ੍ਹਾਂ ਨੇ ਇਹ ਬਣਾਇਆ ਜੀ ਸਪੈਸ਼ਲ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਜੀ। ਸਾਡੇ ਪੰਜਾਬੀਆਂ ਲਈ ਤੇ ਹਰ ਇੱਕ ਧਰਮ ਦੇ ਰਿਲੀਜਨ ਲਈ ਉਹਨਾਂ ਨੇ ਵਧੀਆ ਇੱਕ ਖੂਬਸੂਰਤ ਜਿਹੀ ਇੱਕ ਜਗ੍ਹਾ ਬਣਾਈ ਹੈ ਜੀ। ਮੈਂ ਬਹੁਤ thanks ਕਰਦੀ ਹਾਂ ਜੀ ਉਹਨਾਂ ਦਾ। ਤੇ ਮੇਰੀ ਸਿਸਟਰ ਹੈ ਜੀ, ਇਹ ਨਹੀਂ ਗਏ ਜੀ, ਕਿਉਂਕਿ ਥੋੜ੍ਹਾ ਜਿਹਾ ਇਹ ਥੋੜ੍ਹੇ ਜਿਹੇ ਮਾਹੌਲ ਦੇ ਵਿੱਚ ਜ਼ਿਆਦਾ ਭੀੜ ਭਾੜ ਵਾਲੀ ਜਗ੍ਹਾ 'ਤੇ ਥੋੜ੍ਹਾ ਜਿਹਾ ਅਲਾਊਡ ਨਹੀਂ ਕਰਦੇ ਆਪਣੇ ਆਪ ਨੂੰ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਅੰਦਰ। ਸਭ ਤੋਂ ਪਹਿਲਾਂ ਤੁਸੀਂ ਇਹ ਨਜ਼ਾਰਾ ਦੇਖੋ, ਆਪਣੀ ਜੋ ਵਿਰਾਸਤ ਹੈ ਜੀ, ਆਪਣਾ ਜੋ ਪਹਿਲਾਂ ਦਾ ਕਲਚਰ ਹੈ ਜੀ, ਇਹਨੂੰ ਕਿਸ ਤਰੀਕੇ ਨਾਲ ਦਰਸਾਇਆ ਗਿਆ ਜੀ, ਬਹੁਤ ਖੂਬਸੂਰਤ ਲੱਗਿਆ। ਤੇ ਲਓ ਜੀ, ਇੱਥੇ ਵੀ ਬਣਿਆ ਹੋਇਆ ਸਾਰਾ ਕੁਛ, ਤੇ ਇੱਕ ਇੱਕ ਚੀਜ਼ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਬਹੁਤ ਵਧੀਆ ਲੱਗਿਆ ਜੀ। ਤੇ ਇਹ ਅੰਦਰ ਦਾ ਮਾਹੌਲ ਹੈ ਜੀ, ਹਰ ਇੱਕ ਚੀਜ਼, ਹਰ ਇੱਕ ਉਹਨਾਂ ਨੇ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਪ੍ਰੈਜੈਂਟੇਸ਼ਨ ਕੀਤੀ ਹੋਈ ਹੈ ਜੀ। ਤੇ ਇੱਥੇ ਇੱਕ ਪੰਜਾਬੀ ਸੌਂਗ ਲੱਗਿਆ ਹੋਇਆ ਸੀਗਾ, ਉਹਨੂੰ ਸੁਣ ਕੇ ਬਹੁਤ ਰੂਹ ਖੁਸ਼ ਹੋ ਗਈ ਜੀ। ਤੇ ਉਸ ਤੋਂ ਬਾਅਦ ਅਸੀਂ ਅੱਗੇ ਗਏ। ਤੇ ਲਓ ਜੀ, ਇਸ ਤਰੀਕੇ ਦੀ ਲਾਈਟਿੰਗ ਦਾ ਇੰਨਾ ਧਿਆਨ ਰੱਖਿਆ ਗਿਆ, ਇੰਨਾ ਜਿਸ ਤਰੀਕੇ ਨਾਲ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਹੈ ਜੀ, ਬਹੁਤ ਸਪੈਸ਼ਲ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਤੇ ਉੱਥੇ ਥਾਂ ਥਾਂ 'ਤੇ ਵੀਡੀਓ ਬਣਾਉਣ ਨਹੀਂ ਸੀਗੇ ਦਿੰਦੇ ਜੀ, ਇਸ ਕਰਕੇ ਮੈਂ ਛੋਟੇ ਛੋਟੇ ਜਿਹੇ ਕਲਿੱਪ ਲਏ ਨੇ ਇੱਕ ਯਾਦਗਾਰ ਲਈ, ਕਿਉਂਕਿ ਮੈਂ ਆਪਣੇ ਭਤੀਜੇ ਨੂੰ ਥੋੜ੍ਹਾ ਜਿਹਾ ਇਹ ਦਿਖਾਉਣਾ ਸੀਗਾ ਵੀ ਤੈਨੂੰ ਛੋਟੇ ਜਿਹੇ ਨੂੰ ਅਸੀਂ ਇੱਕ ਵਾਰੀ ਲੈ ਕੇ ਗਏ ਸੀਗੇ, ਇਸ ਕਰਕੇ। ਤੇ ਇਹ ਸਾਡੇ ਬੱਚੇ ਨੇ ਜੀ, ਹੋਰ ਵੀ ਮਾਹੌਲ ਦੁਨੀਆ ਸੀਗੀ ਸਾਰੇ। ਤੇ ਇੱਧਰ ਦਾ ਦੇਖੋ ਜੀ, ਜੋ ਵੀ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਸ ਤਰੀਕੇ ਨਾਲ ਲੇਡੀਜ਼ ਕੰਮ ਕਰਦੀਆਂ ਹੁੰਦੀਆਂ ਸੀਗੀਆਂ, ਜਿਸ ਤਰੀਕੇ ਨਾਲ ਉਹਨਾਂ ਬੈਠਣ ਦਾ ਲਹਿਜਾ ਸੀਗਾ, ਬੈਠਣ ਦਾ ਤਰੀਕਾ ਸੀਗਾ, ਜਾਂ ਉਹ ਕਿਹੋ ਜਿਹੇ ਘਰਾਂ ਦੇ ਵਿੱਚ ਰਹਿੰਦੀਆਂ ਸੀਗੀਆਂ, ਉਹਨਾਂ ਦਾ ਇੱਕ ਦਿਖਾਇਆ ਗਿਆ ਜੀ। ਇੱਧਰ ਫੁਲਕਾਰੀਆਂ ਨੇ ਜੀ, ਇਹਨਾਂ ਨੂੰ ਹੱਥ ਲਾਉਣ ਤੋਂ ਵੀ ਮਨ੍ਹਾ ਕੀਤਾ ਹੋਇਆ ਹੈ ਜੀ। ਤੇ ਲਓ ਜੀ, ਹੁਣ ਇਹ ਆਪਾਂ ਆ ਗਏ ਅੰਦਰ, ਹੋਰ ਅੱਗੇ ਚਲੇ ਗਏ ਜੀ। ਤੇ ਇਹ ਇੱਥੇ ਇੱਕ ਓਂਕਾਰ ਬਣਾਇਆ ਹੋਇਆ ਜੀ, ਬੜੇ ਹੀਰਿਆਂ ਦੇ ਵਿੱਚ ਜੜ ਕੇ, ਬਹੁਤ ਖੂਬਸੂਰਤ ਲੱਗਿਆ ਜੀ। ਤੇ ਉੱਪਰ ਤੇ ਨੀਚੇ ਤੱਕ ਇਹ ਬਿਲਕੁਲ ਲਾਈਟਿੰਗ ਇਸ ਤਰੀਕੇ ਦੀ ਸੀਗੀ। ਤੇ ਮੈਂ ਸਪੈਸ਼ਲ ਦਿਲੋਂ thanks ਕਰਦੀ ਹਾਂ ਜੀ ਉਹਨਾਂ ਦੇ, ਜਿਨ੍ਹਾਂ ਨੇ ਇੰਨਾ ਦਿਮਾਗ ਲਾਇਆ, ਇੰਨਾ ਉਹਨਾਂ ਨੇ ਦਿਮਾਗ ਲਾ ਕੇ ਬਣਾਇਆ ਹੈ ਜੀ। ਤੇ ਇੱਕ ਇੱਕ ਮੂਵਮੈਂਟ ਬਹੁਤ ਵਧੀਆ ਲੱਗਿਆ ਜੀ। ਤੇ ਹੁਣ ਆਪਾਂ ਆ ਗਏ ਹੋਰ ਅੱਗੇ, ਤੇ ਹੁਣ ਆਪਾਂ ਚੱਲਦੇ ਹਾਂ ਜੀ ਅਗਲੇ ਪਾਸੇ। ਤੇ ਇਹ ਹੈ ਜੀ ਜਿਸ ਤਰੀਕੇ ਦੇ ਨਾਲ ਆਪਣੇ ਮਹਾਰਾਜ ਜੋ ਵੀ ਜਿਸ ਤਰੀਕੇ ਨਾਲ ਰਹਿ ਰਹੇ ਸੀਗੇ ਜੀ, ਉਹਨਾਂ ਦਾ ਦਰਸਾਇਆ ਗਿਆ। ਵੈਸੇ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਹੈ ਜੀ, ਪਰ ਇਹ ਸੈਕਿੰਡ ਟਾਈਮ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇਸ ਵਿੱਚ ਥੋੜ੍ਹੀ ਜਿਹੀ ਤਬਦੀਲੀ ਕੀਤੀ ਹੈ ਜੀ ਉਹਨਾਂ ਨੇ। ਤੇ ਜਿਹੜੇ ਬੁੱਤ ਲਾਏ ਨੇ ਜੀ, ਉਹ ਸਪੈਸ਼ਲ ਮੈਨੂੰ ਬਹੁਤ ਵਧੀਆ ਲੱਗੇ। ਉਹਨਾਂ ਨੂੰ ਥੋੜ੍ਹਾ ਜਿਹਾ ਕਲੋਜ਼ ਜਾ ਕੇ ਹੀ ਪਤਾ ਲੱਗਦਾ ਕਿ ਇਹ ਅਸਲੀ ਨਹੀਂ ਹੈਗੇ ਜੀ। ਤੇ ਪਰ ਵੈਸੇ ਤਾਂ ਇਹ ਐਵੇਂ ਲੱਗਦਾ ਜਿਵੇਂ ਉਹ ਪ੍ਰਤੱਖ ਖੜ੍ਹੇ ਹੀ ਹੋਣ। ਤੇ ਲਓ ਜੀ, ਇਹ ਹੈ ਜੀ ਇੱਧਰ ਦਾ ਮਾਹੌਲ, ਬਹੁਤ ਵਧੀਆ ਲੱਗਿਆ, ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਜੀ ਇਹ। ਤੇ ਇਹ ਤੁਸੀਂ ਅੰਦਰ ਦਾ ਦੇਖੋ, ਇਸ ਤਰੀਕੇ ਨਾਲ ਆਪਾਂ ਪੁਰਾਣੇ ਜ਼ਮਾਨੇ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਆਪਣਾ ਦਿਮਾਗ ਜਾਂਦਾ ਹੈ ਤਾਂ ਦੇਖਿਆ ਜਾ ਸਕਦਾ ਹੈ। ਤੇ ਇਹ ਬਾਹਰ ਇੱਕ ਥੋੜ੍ਹਾ ਜਿਹਾ ਮੋਲਡ ਬਣਾਇਆ ਹੋਇਆ ਸੀਗਾ ਤੇ ਉਹ ਦਿਖਾਇਆ ਗਿਆ ਹੈ ਜੀ, ਉਹ ਵੀ ਬੜਾ ਖੂਬਸੂਰਤ ਲੱਗਿਆ, ਬਹੁਤ ਵਧੀਆ ਲੱਗਿਆ ਜੀ ਉਹ ਵੀ। ਤੇ ਲਓ ਜੀ, ਹੁਣ ਆਪਾਂ ਆ ਗਏ ਅੰਦਰ। ਇਹ ਉਸ ਤਰੀਕੇ ਦੀ ਦਿੱਖ ਦਿਖਾਈ ਗਈ ਹੈ ਜੀ, ਤਾਂ ਕਿ ਜਿਹੜੇ ਰਾਜੇ ਮਹਾਰਾਜਿਆਂ ਦੇ ਦਰਬਾਰ ਹੁੰਦੇ ਸੀਗੇ, ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਂਦਾ ਸੀਗਾ। ਤੇ ਬਹੁਤ ਸੋਹਣਾ ਸੀਗਾ ਇਹ। ਤੇ ਅੱਜ ਕੱਲ੍ਹ ਦਾ ਮਾਹੌਲ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੇ ਇਹ ਲਿਖਿਆ ਹੋਇਆ ਜੀ ਸਾਰਾ ਹੀ, ਤੇ ਉਰਦੂ ਵਿੱਚ ਵੀ ਲਿਖਿਆ ਹੋਇਆ ਸਾਰਿਆਂ ਲਈ ਇਹ, ਹਿੰਦੀ ਵਿੱਚ ਵੀ ਤੇ ਪੰਜਾਬੀ ਵਿੱਚ ਵੀ, ਹਰੇਕ ਮਤਲਬ ਕਿ ਲੈਂਗੁਏਜ 'ਚ ਲਿਖਿਆ ਹੋਇਆ ਹੈ ਜੀ, ਤਾਂ ਕਿ ਹਰ ਇੱਕ ਨੂੰ ਸਮਝ ਆ ਜੇ ਜੀ। ਤੇ ਇਹ ਹਰਿਮੰਦਰ ਸਾਹਿਬ ਹੈ ਜੀ। ਤੇ ਅੰਦਰ ਦੀ ਇਹ ਇੱਕ ਬਹੁਤ ਵਧੀਆ ਇੱਕ ਦਿੱਖ ਬਣਾਈ ਹੋਈ ਹੈ ਜੀ, ਵੀ ਕਿਸ ਤਰੀਕੇ ਨਾਲ ਇਹ ਆਪਣਾ ਜਿਹੜਾ ਆਕਾਸ਼ ਹੈ ਜੀ, ਉਸ ਤਰੀਕੇ ਦਾ ਪ੍ਰੈਜੈਂਟੇਸ਼ਨ ਕੀਤੀ ਹੋਈ ਹੈ। ਬਹੁਤ ਸੋਹਣਾ ਲੱਗਿਆ ਜੀ ਇਹ ਵੀ। ਤੇ ਇਹਦੀ ਵੀ ਇੱਕ ਥੋੜ੍ਹੀ ਜਿਹੀ ਆਪਾਂ ਨੇ ਕਲਿੱਪ ਬਣਾਇਆ ਸੀਗਾ। ਇਹ ਸਾਹਮਣੇ ਤੋਂ ਹੈ ਜੀ, ਤੇ ਉੱਪਰ ਤੱਕ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਹੋਇਆ ਤੇ ਬਹੁਤ ਇਹ ਹੱਥ ਨਾਲ ਬਣਾਇਆ ਹੋਇਆ ਹੈ ਜੀ, ਬਹੁਤ ਸੋਹਣਾ ਸੀਗਾ ਜੀ ਇਹ। ਚਲੋ ਜੀ, ਹੁਣ ਆਪਾਂ ਹੋਰ ਅੱਗੇ ਚੱਲਦੇ ਹਾਂ, ਦੇਖਦੇ ਹਾਂ ਜੀ ਅੱਗੇ ਕੀ ਕੀ ਹੈ ਜੀ, ਕੀ ਕੀ ਬਣਾਇਆ ਹੋਇਆ ਹੈ ਉਹਨਾਂ ਨੇ। ਤੇ ਇਹ ਹੈ ਜੀ ਆਪਣਾ ਕੋਈ ਸ਼ਾਇਦ ਲੜਾਈ ਦਾ ਮਾਹੌਲ ਜਿਹਾ ਹੈ ਜੀ, ਉਹ ਵਾਲਾ ਦਿਖਾਇਆ ਗਿਆ। ਇਹ ਇੱਕ ਅੰਦਰ ਉਹਨਾਂ ਨੇ ਸਿੱਕਾ ਲਗਾਇਆ ਹੋਇਆ ਜੀ, ਇਹ ਘੁੰਮਦਾ ਹੈ ਜੀ। ਇਸ ਦੇ ਉੱਪਰ ਉਰਦੂ ਦੇ ਵਿੱਚ ਕੁਝ ਲਿਖਿਆ ਹੋਇਆ, ਉਹ ਤਾਂ ਸਾਨੂੰ ਸਮਝ ਵਿੱਚ ਨਹੀਂ ਆਇਆ, ਪਰ ਸੋਹਣਾ ਬਹੁਤ ਲੱਗਿਆ। ਤੇ ਲਓ ਜੀ, ਇਹ ਇੱਕ ਜਿਹੜੇ ਸੁੱਕੇ ਹੋਏ ਦਰਖਤ ਨੇ ਜੀ, ਆਪਣਾ ਇੱਕ ਜੰਗਲ ਦਾ ਏਰੀਆ ਹੁੰਦਾ ਹੈ, ਉਸ ਤਰੀਕੇ ਨੂੰ ਪ੍ਰੈਜ਼ੈਂਟ ਕੀਤਾ ਹੋਇਆ ਹੈ ਜੀ। ਤੇ ਦੇਖੋ, ਇਹ ਵੈਸੇ ਆਪਾਂ ਹੱਥ ਟੱਚ ਕਰਕੇ ਦੇਖੀਏ ਤਾਂ ਇਹ ਥੋੜ੍ਹਾ ਜਿਹਾ ਇੱਕ ਜਿਵੇਂ ਲੋਹੇ ਦਾ ਇੱਕ ਹਲਕਾ ਜਿਹਾ ਪੱਤਰ ਜਿਹਾ ਹੁੰਦਾ ਜੀ, ਉਸ ਤੋਂ ਬਣਿਆ ਹੋਇਆ ਜੀ, ਪਰ ਲੱਗਦਾ ਇਹ ਬਿਲਕੁਲ ਇਹਨਾਂ ਨੂੰ ਦਿੱਖ ਦਿੱਤੀ ਹੋਈ ਹੈ ਜੀ ਬਿਲਕੁਲ ਆਪਣੀ ਲੱਕੜੀਆਂ ਦੀ। ਤੇ ਬਹੁਤ ਸੋਹਣਾ ਲੱਗਿਆ ਜੀ। ਇਹ ਮਹਾਰਾਜ ਨੇ ਜੀ ਉਸ ਸਮੇਂ ਦੇ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਜੀ ਉਸ ਤਰੀਕੇ ਨਾਲ ਦਰਬਾਰ ਲੱਗਦਾ ਹੁੰਦਾ ਸੀਗਾ। ਤੇ ਇਹ ਬਹੁਤ ਸਪੈਸ਼ਲ ਚੀਜ਼ ਲੱਗੀ ਜੀ। ਇਹ ਬੁੱਤ ਹੈ ਜਿਹੜਾ, ਇਹ ਬੋਲਦਾ ਵੀ ਹੈ ਜੀ, ਹੱਥ ਪੈਰ ਹਰ ਇੱਕ ਤਰ੍ਹਾਂ ਦਾ ਮੂਵਮੈਂਟ ਕਰਦਾ ਹੈ ਜੀ। ਤੇ ਇਹਨੂੰ ਦੇਖ ਕੇ ਬਹੁਤ ਦਿਲ ਨੂੰ ਛੋਹਿਆ ਇਹ। ਤੇ ਇੱਕ ਪੁਰਾਣੇ ਜ਼ਮਾਨੇ ਦਾ ਹਰਿਮੰਦਰ ਸਾਹਿਬ ਹੈ ਜੀ, ਜਦੋਂ ਉਸ ਟਾਈਮ 'ਚ ਹਰਿਮੰਦਰ ਸਾਹਿਬ ਹੁੰਦਾ ਤਾਂ। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਬਾਬਾ ਗੁਰਦਿੱਤਾ ਜੀ ਦੇ ਜੀ। ਇੱਥੇ ਸਾਡੇ ਲਈ ਇੱਕ ਬਹੁਤ ਸਪੈਸ਼ਲ ਮੂਵਮੈਂਟ ਹੋਇਆ ਜੀ। ਜਿਹੜਾ ਮੇਰਾ ਛੋਟਾ ਜਿਹਾ ਭਤੀਜਾ ਹੈ ਜੀ, ਉਹਨਾਂ ਨੂੰ ਇੱਥੋਂ ਦੇ ਪ੍ਰਬੰਧਕਾਂ ਨੇ ਜੀ ਇੱਕ ਆਪਣਾ ਰੁਮਾਲਾ ਸਾਹਿਬ ਪਾ ਕੇ ਉਹਨਾਂ ਨੇ ਤੇ ਉਹਨਾਂ ਨੂੰ, ਸੌਰੀ, ਸਰੋਪਾ ਪਾ ਕੇ ਉਹਨਾਂ ਨੇ ਸਨਮਾਨਿਤ ਕੀਤਾ। ਇਹ ਬਹੁਤ ਵਧੀਆ ਲੱਗਿਆ ਜੀ। ਤੇ ਸਪੈਸ਼ਲ thanks ਕਰਦੇ ਹਾਂ ਉਸ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਦਾਤ ਬਖਸ਼ੀ ਜੀ। ਤੇ ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਇਸੇ ਤਰੀਕੇ ਨਾਲ ਮੇਰੇ ਭਤੀਜੇ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਸਪੈਸ਼ਲ thanks, ਧੰਨਵਾਦ ਜੀ ਤੁਹਾਡਾ। ਤੇ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਓ ਜੀ। Thank you.